ਇਹ ਪੰਜਾਬ ਦੇ ਵਿੱਚ ਫਿਰੌਤੀਆਂ ਮੰਗਣ ਦਾ ਸਿਲਸਿਲਾ ਰੁਕਣ ਦਾ ਨਾਂ ਨਹੀਂ ਲੈ ਰਿਹਾ। Majitha ਦੇ ਵਿੱਚ ਸ਼ਰਮਾ karyanastore ਦੇ ਮਾਲਿਕ ਨੂੰ ਹੁਣ ਧਮਕੀ ਮਿਲੀ ਹੈ। ਸਟੋਰ ਮਾਲਿਕ ਤੋਂ ਇੱਥੇ 50 ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਗਈ ਹੈ। ਸੋ ਇੱਥੇ ਪੰਜਾਬ ਦੇ ਵਿੱਚ ਫਿਰੌਤੀਆਂ ਮੰਗਣ ਦਾ ਸਿਲਸਿਲਾ ਖਤਮ ਨਹੀਂ ਹੋ ਰਿਹਾ ਔਰ ਕਿਸ ਕਦਰ ਫਿਰੌਤੀਆਂ ਜਿਹੜੀਆਂ ਨੇ ਮੰਗੀਆਂ ਜਾ ਰਹੀਆਂ ਨੇ, ਡਰਾਇਆ ਧਮਕਾਇਆ ਜਾ ਰਿਹਾ ਹੈ, ਨਾ ਦੇਣ ਤੇ ਹਮਲੇ ਕੀਤੇ ਜਾ ਰਹੇ ਨੇ ਤੇ ਇੱਥੇ ਪੈਸੇ ਨਾ ਦੇਣ ਤੇ ਮਾੜੇ ਅੰਜਾਮ ਦੀ ਚੇਤਾਵਨੀ ਦਿੱਤੀ ਗਈ ਹੈ। ਸਟੋਰ ਮਾਲਿਕ ਤੋਂ 50 ਲੱਖ ਦੀ ਫਿਰੌਤੀ ਦੀ ਮੰਗ ਕੀਤੀ ਗਈ। ਧਮਕੀ ਤੋਂ ਬਾਅਦ ਪਰਿਵਾਰ ਦਹਿਸ਼ਤ ਵਿੱਚ ਹੈ। ਕਸਬਾ ਕੱਥੂ ਨੰਗਲ ਦੇ ਵਿੱਚ ਹੈ ਸ਼ਰਮਾ karyanastore, ਜਿਸ ਦੇ ਮਾਲਿਕ ਤੋਂ ਹੁਣ 50 ਲੱਖ ਦੀ ਫਿਰੌਤੀ ਦੀ ਮੰਗ ਕੀਤੀ ਗਈ ਹੈ। ਫਿਲਹਾਲ ਹੁਣ ਪੁਲਿਸ ਨੂੰ ਇਸ ਬਾਰੇ ਇਤਲਾਹ ਕੀਤੀ ਗਈ ਹੈ। ਪੁਲਿਸ ਇਸ ਮਾਮਲੇ 'ਚ ਜਾਂਚ ਕਰ ਰਹੀ ਹੈ, ਕਾਰਵਾਈ ਕਰ ਰਹੀ ਹੈ, ਲੇਕਿਨ ਇਸ ਧਮਕੀ ਤੋਂ ਬਾਅਦ ਪਰਿਵਾਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਜ਼ਰੂਰ ਪਾਇਆ ਜਾ ਰਿਹਾ ਹੈ। ਕਸਬਾ ਕੱਥੂ ਨੰਗਲ ਦੇ ਵਿੱਚ ਹੈ ਸ਼ਰਮਾ karyanastore, ਜਿੱਥੋਂ ਦੇ ਮਾਲਿਕ ਤੋਂ 50 ਲੱਖ ਦੀ ਫਿਰੌਤੀ ਮੰਗੀ ਗਈ ਹੈ।
ਨਹੀਂ, ਮੇਰੀ ਗੱਲ ਸੁਣ ਲਾ ਬੰਦਿਆਂ ਨੂੰ, ਠੀਕ ਹੈ? ਫੋਨ ਚੁੱਕ ਲਾ। ਮੈਨੂੰ ਤੁਹਾਡਾ ਸਾਰਾ ਕੁਝ ਪਤਾ ਹੀ ਹੋ ਕਿ ਦੁਕਾਨ ਤੇ ਕਿਹੜਾ ਭਰਾ ਰਹਿੰਦਾ ਤੇ ਦੁਕਾਨ ਤੇ ਇੱਕ ਜਵਾਕ ਰਹਿੰਦਾ ਤੇ ਪਿੰਡ ਦੇ ਵਿੱਚ ਤੁਹਾਡੇ ਦੋ ਜਵਾਕ ਰਹਿੰਦੇ ਆ, ਠੀਕ ਹੈ? ਤੇ ਕਿਹੜਾ ਕਦੋਂ ਆਉਂਦਾ, ਕਿਹੜਾ ਕਦੋਂ ਜਾਂਦਾ। ਵੇਖੋ, ਕੋਈ ਨੁਕਸਾਨ ਨਾ ਕਰਾ ਲਿਓ। ਬੰਦਿਆਂ ਨੂੰ ਫੋਨ ਚੁੱਕ, ਮੈਨੂੰ 50 ਲੱਖ ਚਾਹੀਦਾ ਜੀ, ਠੀਕ ਆ? ਬਿੱਲਾ ਬੋਲਦਾ ਮੈਂ ਅਗਲਾ, ਜਿੱਥੋਂ ਮਰਜ਼ੀ ਪੁੱਛ ਲਈ ਮੇਰੇ ਬਾਰੇ, ਠੀਕ ਆ? ਜਿੱਥੇ ਮਰਜ਼ੀ ਪੇਸ਼ ਹੋ ਜਾ, ਤੇਰਾ ਕੋਈ ਛੁਟਕਾਰਾ ਨਹੀਂ ਨਾ, ਤੇਰਾ ਸਾਰਾ ਕੁਝ ਪਤਾ ਹੀ ਹੋ ਤੇ ਮੈਂ ਤੇਰਾ ਨੁਕਸਾਨ ਕਰਨਾ ਹੀ ਆ। ਬੰਦਿਆਂ ਨੂੰ ਫੋਨ ਚੁੱਕ ਲਾ, ਜਿਹੜਾ ਕਰਿਆਨੇ ਵਾਲੇ ਤੋਂ ਸਾਰਾ ਕੁਝ ਪਤਾ ਹੀ, ਗੋਦਾਮਾਂ 'ਚ ਕਿੱਥੇ ਤੇਰੇ ਪੈਸੇ ਹੁੰਦੇ ਆ, ਕਦੋਂ ਤੂੰ ਜਾਣਾ, ਕਦੋਂ ਤੂੰ ਆਉਣਾ, ਕਦੋਂ ਗੋਦਾਮਾਂ 'ਚ ਸਮਾਨ ਰੱਖਦਾ, ਕਦੋਂ ਬਲੈਰੋ ਤੇ ਆਉਣਾ ਜਾਣਾ, ਕਦੀ ਆਉਣਾ। ਮੈਂ ਤੇਰਾ ਨੁਕਸਾਨ ਕਰਨਾ ਹੀ। ਮੈਨੂੰ ਨਿੱਕੀ ਨਿੱਕੀ ਗੱਲ ਖਬਰ ਤੁਹਾਡੀ ਪਤਾ ਹੀ ਮੈਨੂੰ, ਤੇ ਮੈਨੂੰ ਪੈਸੇ ਚਾਹੀਦੇ 50 ਲੱਖ ਰੁਪਈਆ, ਠੀਕ ਹੈ? ਮੇਰੇ ਬਾਰੇ ਪੁੱਛ ਲਈ, ਬਿੱਲਾ ਬੋਲਦਾ ਮੰਗੇ ਵਾਲਾ, ਠੀਕ ਹੈ? ਡੋਨੀ ਦਾ ਭਰਾ, ਸਰਚ ਮਾਰ ਕੇ ਵੇਖ ਲਈ, ਠੀਕ ਹੈ? ਕਿ ਹੁਣ।
ਸ਼ਾਮ ਨੂੰ WhatsApp 'ਤੇ ਸਾਨੂੰ ਨਾ ਕਾਲਾਂ ਆਈ ਜਾਣ ਡੀਆਂ ਸੀ। ਅਸੀਂ ਮਤਲਬ ਕਿ ਫੋਨ ਕਾਲ ਕੋਈ ਚੁੱਕੀ ਨਹੀਂ ਉਹਨਾਂ ਦੀ WhatsApp ਤੋਂ, ਅਤੇ ਮੁੜ ਕੇ ਉਹਨਾਂ ਨੇ ਵੋਇਸ ਮੈਸੇਜ ਸਾਨੂੰ ਦਿੱਤਾ WhatsApp 'ਤੇ।
ਕਿੱਥੋਂ, ਕਿਹੜੇ ਨੰਬਰ ਤੋਂ ਆਉਂਦੀ ਸੀ ਕਾਲ?
ਇਹ ਪੁਰਤਗਾਲ ਤੋਂ ਆਉਂਦੀ ਸੀ ਕਾਲ, WhatsApp number ਪੁਰਤਗਾਲ ਤੋਂ ਆਉਂਦੀ, ਅਤੇ ਅਸੀਂ ਚੁੱਕੀ ਨਹੀਂ।
ਅੱਛਾ ਜੀ।
ਮੁੜ ਕੇ ਉਹਨਾਂ ਨੂੰ ਵੋਇਸ ਮੈਸੇਜ ਪਾਇਆ, ਉਹਦੇ 'ਤੇ ਰਿਕਾਰਡਿੰਗ ਆਈ ਹੈ ਅਤੇ ਉਹ ਸਾਡੇ ਕੋਲ ਇਹੋ ਹੀ ਜਾਨੋਂ ਮਾਰਨ ਦੀ ਧਮਕੀ ਆ ਅਤੇ 50 ਲੱਖ ਰੁਪਏ ਦੀ ਫਿਰੌਤੀ ਦੇ ਦਿਓ।
ਕੀ ਕਹਿੰਦੇ, ਕੀ ਲਿਖਿਆ ਵਾ?
ਅਤੇ ਅਸੀਂ ਉਹਨਾਂ ਨੂੰ ਇਹੋ ਗੱਲ ਕਹਿਣ ਡੇ ਹਾਂ ਕਿ ਆਪਣਾ ਸਾਡੇ ਕੋਲ ਤਾਂ ਇੱਦਾਂ ਕੋਈ ਗੱਲਬਾਤ ਹੀ ਨਹੀਂ ਹੈਗੀ।
ਤੁਸੀਂ ਤੁਹਾਡੇ ਨਾਲ ਗੱਲਬਾਤ ਹੋਈ ਕੋਈ?
ਨਹੀਂ, ਗੱਲਬਾਤ ਕਰਦੇ ਆ, ਪਰ ਅਸੀਂ ਆਪ ਹੀ ਨਹੀਂ ਗੱਲਬਾਤ ਕਰਦੇ ਉਹਨਾਂ ਨਾਲ ਕੋਈ।
ਵੀ ਤੁਸੀਂ ਕਹਿੰਦੇ ਨਾ ਕਿਹਾ ਕਿ ਆਪਾਂ ਕਿ ਸਾਡੇ ਕੋਲ ਹੈ ਨਹੀਂ।
ਨਹੀਂ, ਅਸੀਂ ਤਾਂ ਆਪਣੇ ਆਪ SSP ਸਾਹਿਬ ਨਾਲ ਕੀਤੀ ਨਾ, SHO ਸਾਹਿਬ ਨਾਲ ਗੱਲ ਕੀਤੀ ਹੈ ਕਿ ਸਾਡੇ ਕੋਲ ਤਾਂ ਇੱਦਾਂ ਕੋਈ ਗੱਲਬਾਤ ਹੀ ਨਹੀਂ ਹੈਗੀ।
ਕੀ ਲੱਗਦਾ ਤੁਹਾਨੂੰ?
ਬਸ ਅਸੀਂ ਇਹੋ ਹੀ ਕਰਦੇ ਹਾਂ ਕਿ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡੀ ਸਪੋਰਟ ਕੀਤੀ ਜਾਵੇ।